ਕਰੋ ਤਾਂ ਠੀਕ ਆ, ਹਜ਼ਾਰ ਲਾਈਟਾਂ ਬੰਦ ਕਰੋ। ਹੁਣ ਆਪਾਂ ਲੈਫਟ ਮੋੜ ਕੱਟਣਾ, ਤੇ ਜਦੋਂ ਲੈਫਟ ਮੋੜ ਕੱਟਣਾ ਆ ਤੇ ਚਾੜ ਕੇ, ਯਾਨੀ ਕਿ ਰਾਈਟ ਸਾਈਡ ਨੂੰ ਗੱਡੀ ਰੱਖ ਕੇ ਕੱਟਿਓ, ਠੀਕ ਹੈ। ਜੇ ਕੋਈ ਮੂਹਰੇ ਗੱਡੀ ਆ ਗਈ, ਗੱਡੀ ਸਟਾਪ ਵੀ ਕਰਨੀ ਪੈਣੀ ਆ। ਪਿੱਛੇ ਦੇਖ ਲਿਓ, ਖਾਲੀ ਰੋਡ ਹੋਊਗਾ। ਠੀਕ ਹੈ, ਇੱਧਰ ਵੀ ਚੈੱਕ ਕਰ ਲਿਓ। ਠੀਕ ਹੈ, ਸਹੀ ਆ, ਠੀਕ ਹੈ, ਠੀਕ ਹੈ। ਟਾਇਰ ਸਿੱਧੇ ਕਰ ਲਓ। ਹੂੰ, ਸਹੀ ਹੈ, ਠੀਕ ਹੈ, ਸਹੀ ਮੋੜ ਕੱਟ ਹੋਇਆ। ਚਲੋ ਸਪੀਡ ਦੱਬੋ ਥੋੜ੍ਹੀ ਜਿਹੀ। ਹੁਣ ਪਹਿਲੇ ਗੇਅਰ 'ਚ ਇੱਥੇ ਆਪਾਂ ਗੱਡੀ ਰੱਖਣੀ ਹੈ, ਕਿਉਂਕਿ ਹੁਣ ਇੱਥੇ ਰਸਤਾ ਵੀ ਯਾਨੀ ਕਿ ਹੈਗਾ ਉਨਾ ਕੁ ਹੀ ਆ।
ਮੋੜਨਾ ਹੀ ਸਿੱਧਾ ਹੀ ਜਾਣਾ।
ਤੇ ਸਿੱਧੇ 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 ਇੱਥੇ ਮੋੜ ਘੇੜ ਜੇ ਬਹੁਤ ਆ, ਇੱਦਾਂ ਹੌਰਨ ਦੱਬ ਲਈਦਾ ਹੁੰਦਾ।
ਹਾਂ
ਜਿੱਦਾਂ ਹੁਣ ਆਪਾਂ ਨੂੰ ਅੱਗੇ ਕੋਈ ਹੌਰਨ ਦਿੰਦਾ ਆ, ਤੁਸੀਂ ਵੀ ਹੌਰਨ ਦੇਣਾ ਆ, ਯਾਨੀ ਕਿ ਅਗਲੇ ਨੂੰ ਵੀ ਪਤਾ ਲੱਗੇ ਕਿ ਆਪਾਂ ਹਾਂ ਕਿ ਆਪਾਂ ਹਨਾ ਮੂਹਰੇ ਆਉਂਦੇ ਆ, ਨਾਲੇ ਹੌਰਨ ਦੱਬ ਲਈਦਾ ਹੁੰਦਾ।
ਆਪਾਂ ਪਹਿਲਾਂ ਮਾਰਤਾ ਨਾ। ਆਪਾਂ ਪਹਿਲਾਂ ਹੀ ਵਜਾਤਾ ਸੀ।
ਹੂੰ ਹੁਣ ਉਹ ਸਿੱਧਾ ਜਾਣਾ ਆਪਾਂ, ਸਿੱਧੇ ਜਾ ਕੇ ਲੈਫਟ ਮੋੜ ਕੱਟਣਾ। ਤੇ ਜਿਹੜਾ ਹੁਣ ਅਗਲਾ ਮੋੜ ਹੈ, ਇਹ ਵੀ ਯਾਨੀ ਕਿ ਛੋਟਾ ਜਿਹਾ ਰਸਤਾ, ਛੋਟਾ ਮੋੜ ਆ, ਇਹ ਤੁਹਾਨੂੰ ਚਾੜ ਕੇ ਗੱਡੀ ਕੱਟਣੀ ਪੈਣੀ ਆ। ਚਾੜਨ ਦਾ ਮਤਲਬ ਹੈ ਜਿੱਦਾਂ ਲੈਫਟ ਚੱਲੇ ਆ, ਰਾਈਟ ਸਾਈਡ ਤੇ ਗੱਡੀ ਚਾੜ ਕੇ ਫਿਰ ਗੱਡੀ ਕੱਟ ਹੋਣੀ।
ਹਾਂਜੀ।
ਜੇ ਮੂਹਰੇ ਗੱਡੀ ਆ ਜਾਵੇ ਫਿਰ ਰੋਕਣੀ ਪੈਣੀ ਇੱਥੇ ਗੱਡੀ ਤੁਹਾਨੂੰ ਸਾਈਡ ਤੇ। ਹੌਰਨ ਦੱਬੋ ਪਹਿਲਾਂ ਇੱਥੇ, ਅੱਧਾ ਕਲੱਚ ਆ। ਜਿੱਦਾਂ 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 ਮੋੜ ਆਉਣਾ ਉੱਦਾਂ ਆਪਾਂ ਸਟੀਅਰਿੰਗ ਘੁਮਾਉਣਾ ਆ। ਹਾਂ, ਬ੍ਰੇਕ ਛੱਡ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਕੱਢ ਦਿਓ, ਜ਼ਿਆਦਾ ਕੱਢ ਦਿਓ, ਬਸ ਠੀਕ ਹੈ, ਬਸ ਬਹੁਤ ਆ। ਟਾਇਰ ਸਿੱਧੇ ਕਰੋ, ਜ਼ਿਆਦਾ ਕੱਟੋ, ਬਸ ਸਹੀ ਹੈ। ਚਲੋ ਛੱਡੋ ਕਲੱਚ, ਸਿੱਧੇ ਜਾਣਾ ਹੁਣ ਆਪਾਂ। ਸਿੱਧੇ ਜਾ ਕੇ ਮੂਹਰੇ ਆਉਣਾ ਹੈ, ਟੀ ਪੁਆਇੰਟ ਬਣਨਾ ਉੱਥੇ।
ਠੀਕ।
ਜਿੱਦਾਂ ਟੀ ਪੁਆਇੰਟ ਤੇ ਆਪਾਂ ਉੱਥੇ ਰੋਕੀ ਸੀ ਗੱਡੀ, ਪਹਿਲਾਂ ਰੋਕਣੀ ਹੈ ਜਿੱਥੇ ਰੋਡ ਦੀਦਾ, ਤੇ ਫਿਰ ਰੋਡ ਚੈੱਕ ਕਰਨਾ ਦੋਨਾਂ ਪਾਸੇ ਖਾਲੀ ਆ ਰੋਡ, ਫਿਰ ਰੋਡ ਤੇ ਗੱਡੀ ਚਾੜਨੀ ਆ, ਕਿਉਂਕਿ ਪਹਿਲ ਉੱਥੇ ਆਪਣੀ ਨਹੀਂ ਹੈਗੀ ਆ ਟੀ ਪੁਆਇੰਟ ਤੇ।
ਹਾਂਜੀ।
ਉਹ ਕੋਈ ਹੋਇਆ ਦੂਜੇ ਰੋਡ ਤੇ ਗੱਡੀ ਲੈ ਕੇ ਚੱਲਿਆ, ਪਹਿਲਾਂ ਆਪਾਂ ਰੋਡ ਹੀ ਚੈੱਕ ਕਰਨਾ ਕਿ ਰੋਡ ਖਾਲੀ ਆ।
ਠੀਕ।
ਹਾਂ ਠੀਕ ਆ, ਉੱਥੋਂ ਜਾਣਾ ਆ ਆਪਾਂ ਰਾਈਟ। ਹੁਣ ਇੱਥੋਂ ਇੰਡੀਕੇਟਰ ਲਾਓ, ਜਿੱਦਾਂ ਨਾ ਇੱਥੋਂ ਕਲੱਚ ਦੱਬ ਲਓ, ਗੱਡੀ ਤੁਹਾਡੀ ਰੁੜੀ ਜਾਣੀ ਆ।
ਠੀਕ।
ਬਸ ਬ੍ਰੇਕ ਨਾ ਲਾਇਓ, ਬ੍ਰੇਕ ਉੱਥੇ ਜਾ ਕੇ ਲਾਇਓ, ਹੌਲੀ ਹੌਲੀ ਬ੍ਰੇਕ ਲਾਓ ਇੱਥੋਂ, ਅੱਗੇ ਜਾ ਕੇ ਰੋਕਿਓ ਗੱਡੀ। ਹਾਂ, ਸਟਾਪ ਕਰੋ ਗੱਡੀ। ਹੁਣ ਚੈੱਕ ਕਰੋ ਇੱਧਰੋਂ ਦੀਦਾ ਕਿ ਨਹੀਂ, ਮਾੜੀ ਅੱਗੇ ਨੂੰ ਕਰੋ ਗੱਡੀ, ਫੇਰ ਸਟਾਪ ਕਰੋ।
ਨਹੀਂ ਥੋੜਾ।
ਦੀਦਾ ਹੁਣ ਇੱਧਰੋਂ ਠੀਕ ਹੈ, ਦੀਦਾ ਨਾ?
ਹਾਂਜੀ ਜੀ। ਹਾਂਜੀ, ਇੱਧਰੋਂ ਠੀਕ।
ਚਲੋ ਤੋਰੋ ਗੱਡੀ ਫੇਰ, ਸ਼ੀਸ਼ੇ ਚੈੱਕ ਕਰ ਲਓ ਨਾਲੇ। ਚਲੋ ਇਹ ਗੱਡੀ ਸਿੱਧੀ ਕਰੋ ਹੁਣ ਤੁਸੀਂ। ਹਾਂ ਠੀਕ ਹੈ, ਚਲੋ। ਬਾਕੀ ਰੋਕੀ ਦੀ ਉੱਥੇ ਹੁੰਦੀ ਜਿੱਥੇ ਆਪਾਂ ਨੂੰ ਰੋਡ ਦੀਦਾ ਹੁੰਦਾ। ਬਾਕੀ ਜਦੋਂ ਨਾ ਗੱਡੀ ਰੋਕੀ ਦੀ ਹੁੰਦੀ ਆ, ਥੋੜ੍ਹੀ ਜਿਹੀ ਗਲਾਈ ਵਿੱਚ ਰੋਕ ਲਈ ਦੀ ਹੁੰਦੀ, ਘੁਮਾ ਕੇ ਰੋਕ ਲਈ ਦੀ ਹੁੰਦੀ ਗੱਡੀ। ਚੱਲੀ ਜਾਣ ਦਿਓ।
ਸਿੱਧੇ ਜਾਣਾ ਹੁਣ ਤੁਸੀਂ ਇੱਥੋਂ। ਬਾਕੀ ਜਿੱਦਾਂ ਹੁਣ ਇੱਥੇ ਦੀਦਾ ਨਹੀਂ ਗਾ, ਇੱਥੇ ਵੀ ਹੋਰਨ ਦੱਬ ਲਿਓ, ਕਿਉਂਕਿ ਕਈ ਵਾਰ ਤੁਹਾਨੂੰ ਤੁਸੀਂ ਦੇਖ ਹੀ ਲਿਆ ਬਾਕੀ ਕਿੱਦਾਂ ਮੂਹਰੇ ਆ ਜਾਂਦੇ ਅਚਾਨਕ। ਬਾਕੀ ਇਹ ਨਾ ਬ੍ਰੇਕ ਦਾ ਦੇਖਣਾ ਆ, ਜੇ ਕੋਈ ਮੂਹਰੇ ਦਾ ਚਲੋ ਰੋਂਗ ਵੀ ਆਉਂਦਾ ਆ, ਨਹੀਂ ਦੇਖ ਕੇ ਜਿੱਦਾਂ ਮੂਹਰੇ ਆਉਂਦੇ ਆ, ਤੇ ਤੁਸੀਂ ਉੱਥੇ ਕਲੱਚ ਦੱਬ ਕੇ ਬ੍ਰੇਕ ਲਾ ਲੈਣੀ ਹੈ। ਜਿੱਦਾਂ ਆਹ ਦੇਖੋ ਵਿੱਚੋਂ ਰਸਤਾ ਆ, ਨਾ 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 ਕਿੱਥੇ ਆ ਗਿਆ। ਲੈ ਕੰਨ ਨੂੰ ਫੋਨ ਲੱਗਾ ਆ, ਗੱਭੇ ਆਣ ਕੇ ਮੋਟਰਸਾਈਕਲ ਕੱਟਣ ਲੱਗਾ ਆ। ਦੇਖ ਲਓ ਕਿੰਨੇ ਟੱਕਰੇ ਤੁਹਾਨੂੰ, ਇੱਕ ਇਹ ਹੋ ਗਿਆ, ਇੱਕ ਉੱਥੇ ਹੋ ਗਿਆ।
ਇੱਕ ਉੱਪਰ ਹੀ ਹੋ ਗਿਆ।
ਹਾਂ, ਕੁਛ ਨਹੀਂ ਦੇਖਦੇ।